ਨਵਾਂ ਸੂਟ ਪਾਇਆ ਅੱਜ ਮੈਂ। ਅੱਜ ਬਹੁਤ ਜ਼ਿਆਦਾ ਥਕਾਵਟ ਹੋ ਗਈ। ਸੱਚੀ ਨੀ ਮੈਂ ਝੂਮ ਝੂਮ, ਨੀ ਮੈਂ ਝੂਮ ਝੂਮ ਰੱਖਦੀ ਫਿਰਾਂ ਕਿ ਪਾਪਾ ਨੱਚਦੇ। ਆ ਤੁਹਾਡੀ ਗੜਵੀ।
ਰੱਖ ਬਾਹਰ।
ਆ ਫੜੋ, ਰੱਖੀ ਰਹਿਣ ਦੀ ਹੈ।
ਸਵੇਰੇ ਦੇਵਾਂਗਾ ਪਾਣੀ।
ਆ ਤੁਹਾਡਾ ਪੈਗ ਵਾਲਾ ਨਾਪ।
ਉਹ ਇਹ ਦੇ, ਇਹ ਦੇ, ਇਹ ਦੇ, ਇਹ ਦੇ, ਦੇ।
ਅਰੇ ਨਾਪ ਮੈਨੂੰ ਆਂਦਾ ਆਈਡੀਆ।
ਆਈ ਦੇ ਦੇ, ਆਈ ਦੇ।
ਰੋਜ਼ ਤੁਹਾਡੇ ਭਾਜੀ ਨੂੰ ਪੈਗ ਬਣਾ ਕੇ ਦਿੰਦੀ ਹਾਂ ਮੈਂ। ਇੱਕ ਬਣਾਉਣਾ, ਅੱਧਾ ਬਣਾਉਣਾ, ਸਾਰਾ ਕੁਝ ਨਾਪ ਤੋਲ ਕੇ ਦਿੰਦੀ ਹਾਂ, ਨਾਪ ਦੀ ਲੋੜ ਹੀ ਨਹੀਂ। ਜਗ੍ਹਾ ਹੈਗੀ ਹੈ ਤਾਂ ਸਮਾਨ ਰੱਖੀ ਜਾਂਦੇ ਆ। ਕੱਲ ਨੂੰ ਰੱਬ ਨੇ ਕਿੰਨੀ ਜਗ੍ਹਾ ਦੇਣੀ ਹੈ, ਫਿਰ ਆਪਾਂ ਕੱਢ ਦਾਂਗੇ ਸਮਾਨ, ਹਨਾ? ਫਿਰ ਅਸੀਂ ਸਭ ਸਮਾਨ ਕੱਢ ਦਾਂਗੇ। ਰੱਬ ਨੇ ਕਿੱਥੇ ਸਾਨੂੰ ਜਗ੍ਹਾ ਦੇਣੀ ਹੈ, ਉਸ ਹਿਸਾਬ ਨਾਲ ਸਮਾਨ ਰੱਖਾਂਗੇ, ਬਾਕੀ ਸਭ ਕੱਢ ਦਾਂਗੇ। ਦੋਸਤੋ, ਤੁਹਾਡਾ ਸਾਰਿਆਂ ਜਣੇ ਦਾ ਆਸ਼ੀਰਵਾਦ ਹੋਇਆ, ਸਾਡਾ ਮਕਾਨ ਬਣ ਜੂਗਾ, ਹੈ ਨਾ ਵੀ? ਕੋਈ ਇਹ ਥੋੜੀ ਹੁੰਦਾ ਕਿ YouTube ਤੇ ਆਏ ਆ ਤਾਂ ਅਸੀਂ ਮਕਾਨ ਬਣਾਉਣ ਵਾਸਤੇ ਆਏ ਹਾਂ, ਹੈ ਨਾ? ਨਹੀਂ। ਆ ਦੇਖਿਓ, ਗਲਾ ਮੇਰਾ ਸੋਹਣਾ ਬਣਿਆ। ਹੈਂ? ਜੀ ਹਾਂਜੀ, ਕੀ ਹਾਲ ਚਾਲ ਹੈ ਤੁਹਾਡਾ ਸਾਰੇ ਜਣੇ ਦਾ? ਦੱਸ ਦਿਆ ਕਰੋ ਭਾਈ, ਦੱਸਣ ਦਾ ਮੁੱਲ ਤਾਂ ਨਹੀਂ ਲੱਗਦਾ। ਮੈਸੇਜ ਹੀ ਕਰਨਾ ਹੁੰਦਾ ਹੈ, ਕੀ ਹਾਲ ਚਾਲ ਹੈ ਤੁਹਾਡਾ ਸਾਰੇ ਜਣਿਆਂ ਦਾ। ਜਿੱਥੋਂ ਜਿੱਥੋਂ ਵੀ ਵਲੌਗ ਦੇਖਦੇ ਹੋ, ਸ਼ਹਿਰਾਂ ਦੇ ਨਾਮ ਜ਼ਰੂਰ ਦੱਸਿਆ ਕਰੋ। ਰੋਜ਼-ਰੋਜ਼ ਨਹੀਂ ਦੱਸਣਾ, 2-4 ਦਿਨਾਂ ਬਾਅਦ। ਅਗਰ ਆਪਣੇ ਫੈਮਿਲੀ ਮੈਂਬਰ ਨਵੇਂ ਜੁੜੇ, ਜ਼ਰੂਰ ਦੱਸ ਦਿਆ ਕਰੋ, ਠੀਕ ਹੈ। ਜਿਨ੍ਹਾਂ ਨੇ ਵਲੌਗ ਵੀ ਪਹਿਲੀ ਵਾਰ ਦੇਖਿਆ ਨਾ, ਉਹ ਵੀ ਜ਼ਰੂਰ ਦੱਸਿਆ ਕਰੋ, ਠੀਕ ਹੈ। ਜਿਵੇਂ ਮੈਂ ਸ਼ਾਰਟ ਵੀਡੀਓ ਦੇ ਵਿੱਚ ਦੱਸਿਆ, ਕੋਈ ਕਮੀ ਪੇਸ਼ੀ ਹੁੰਦੀ ਹੈ ਭਾਈ, ਫਿਰ ਵੀ ਦੱਸਿਆ ਕਰੋ, ਤੇ ਜੇ ਸੋਹਣੀ ਕੋਈ ਚੀਜ਼ ਲੱਗਦੀ ਹੈ, ਵਧੀਆ ਗੱਲ ਲੱਗਦੀ ਹੈ, ਉਹ ਵੀ ਦੱਸਿਆ ਕਰੋ, ਠੀਕ ਹੈ। ਸਭ ਕੁਝ ਵਲੌਗ ਦੇ ਵਿੱਚ ਦੱਸਣਾ ਜ਼ਰੂਰੀ ਹੋ ਜਾਂਦਾ, ਤਾਂ ਹੀ ਹੈਗਾ ਇਹਦਾ ਨਾਮ ਵਲੌਗ, ਠੀਕ ਹੈ, ਵਲੌਗ, ਵਲੌਗ। ਤੇ ਅੱਜ ਬਹੁਤ ਸਾਰੇ ਕੰਮ ਕਰਨੇ ਆ, ਹਨਾ, ਜਿਹੜੇ ਦੀਵਾਲੀ ਤੇ ਆਪਣੇ ਰਹਿ ਗਏ ਸੀਗੇ। ਕੁਝ ਚੀਜ਼ਾਂ ਸਾਨੂੰ ਹੀ ਪਤਾ ਸੀਗੀਆਂ, ਹਨਾ। ਤੇ ਸਾਫ਼ ਸਫਾਈ ਤਾਂ ਆਪਾਂ ਦਿਖਾ ਦਿੰਦੇ ਹਾਂ, ਇੱਥੋਂ ਕੀਤੀ, ਉੱਥੋਂ ਕੀਤੀ। ਕੁਛ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੂਰੀਆਂ ਕਰਨੀਆਂ ਬਹੁਤ ਔਖੀਆਂ ਹੋ ਜਾਂਦੀਆਂ, ਪਰ ਉਹਨਾਂ ਨੂੰ ਪੂਰਾ ਕਰਨਾ ਪੈਂਦਾ ਹੈ ਨਾ।
ਜਿਹੜੇ ਮੇਰੇ ਉੱਥੇ ਹਸਪੀਟਲ 'ਚ ਲੱਗੇ ਸੀਗੇ। ਆਕਸੀਜਨ ਮਾਸਕ ਹੈ।
ਇਹ ਵੀ ਸਿੱਟ ਦੋ, ਕੀ ਕਰਨੇ ਆ।
ਇਹ ਮਿਲਦੇ ਨਹੀਂ ਸੀ ਉੱਥੇ ਉਸ ਟਾਈਮ। ਹਾਂਡਾ ਲੈ ਕੇ ਆਇਆ ਸੀ ਜਿਹੜਾ 3000 ਵਾਲਾ, 1500 ਵਾਲਾ ਸੀਗਾ।
ਹਾਂ।
ਆਹ ਵਾਲਾ ਮਾਸਕ।
ਹਾਂ।
1500 ਵਾਲਾ 8000 ਚ ਲੈ ਕੇ ਆਇਆ ਸੀ ਇਹ।
ਸਾਹ ਵੀ ਨਹੀਂ ਨਾ ਆਉਂਦਾ ਸੀ ਫਿਰ।
ਇਹ ਯਾਰ, ਇਹ ਕਿੱਥੋਂ ਨੂੰ ਸਿੱਟਣਾ ਫਿਰ?
ਕੀ ਕਰਨਾ ਹੈ? ਰੱਖਣੇ ਦੁਬਾਰੇ?
ਨਾ।
ਫੇਰ ਇਹੋ ਜਿਹੀ ਚੀਜ਼ਾਂ ਤਾਂ ਦੇਖ ਕੇ ਘਬਰਾਹਟ ਵੈਸੇ ਹੀ ਹੋਣ ਲੱਗ ਜਾਂਦੀ ਹੈ।
ਕਿਸੇ ਨੂੰ ਕਿਸੇ ਨੂੰ ਦੇ ਦਾਂਗੇ ਜਾਂ ਕਿਸੇ ਨੂੰ ਕੋਈ ਲਾਏਗਾ, ਹਸਪੀਟਲ ਦੇ ਦੇਣੇ।
ਹੈਂ? ਹਾਏ ਹਾਏ, ਤੁਸੀਂ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਉਹ ਹੈਗੇ ਹੋ। ਸਿੱਟ ਕੇ ਪਰਾਂ ਕਰੋ। ਮਾਸਕ ਕੌਣ ਲਗਾਉਂਦਾ ਇੱਕ ਦੂਜੇ ਦੇ, ਦੱਸੋ।
ਉਸ ਟਾਈਮ ਆਹੀ ਕਰਦੇ ਸੀ, ਇੱਕ ਦੂਜੇ ਤੇ ਲਾ ਦਿੰਦੇ ਸੀਗੇ।
ਹੁਣ ਤੁਸੀਂ ਕਹਿੰਦੇ ਵੀ ਕਰੋਨਾ ਦੁਬਾਰੇ ਆਊ ਏ।
ਦੁਬਾਰਾ ਨਹੀਂ ਆਉਂਦਾ ਕਰੋਨਾ ਹੁਣ।
ਫੇਰ ਸਿੱਟੋ ਪਰੇ ਯਾਰ। ਮੇਰੇ ਹਸਬੈਂਡ ਨੂੰ ਜਦੋਂ ਕਰੋਨਾ ਹੋਇਆ ਸੀ, ਉਸ ਤੋਂ ਬਾਅਦ ਦੇ ਵੀ ਮਾਸਕ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਸੀਗੇ ਅਤੇ ਇੰਨਾ ਕੁਛ ਇਹਨਾਂ ਨੇ ਸੰਭਾਲ ਕੇ ਰੱਖਿਆ ਸੀ ਕਿ ਜਿਸ ਨੂੰ ਮੈਂ ਹੱਥ ਵੀ ਨਹੀਂ ਲਗਾ ਸਕਦੀ ਸੀ, ਹੈ ਨਾ। ਕੁਛ ਚੀਜ਼ਾਂ ਮੈਂ ਇਹਨਾਂ ਦੇ ਸਾਹਮਣੇ ਹੀ ਫਰੋਲਾ ਫਰਾਲੀ ਕਰਨੀ ਪਸੰਦ ਕਰਦੀ ਹਾਂ, ਕਿਉਂਕਿ ਮੈਨੂੰ ਇੰਨਾ ਉਹ ਨਹੀਂ ਰਹਿੰਦਾ ਕਿ ਹਾਂ ਆਹ ਵੀ ਚੀਜ਼ ਦੇਖ ਲਾਂ, ਉਹ ਵੀ ਚੀਜ਼ ਦੇਖ ਲਾਂ, ਹੈ ਨਾ। ਆਪਦੇ ਕੰਮ ਦੇ ਵਿੱਚ ਹੀ ਮੈਂ ਮਸਤ ਰਹਿੰਦੀ ਹਾਂ। ਅਤੇ ਅੱਜ ਇਹਨਾਂ ਦਾ ਵੀ ਮੂਡ ਸੀਗਾ ਅਤੇ ਅਸੀਂ ਪੂਰੀ ਪਲੈਨਿੰਗ ਕਰਕੇ ਮਤਲਬ ਪਏ ਸੀ ਰਾਤ ਨੂੰ, ਹੈ ਨਾ। ਮੈਂ ਇਹਨਾਂ ਨੂੰ ਕਿਹਾ, ਮੈਨੂੰ ਕਹਿੰਦੇ ਸਵੇਰ ਦੀ ਸਲਾਹ ਰਾਤ ਨੂੰ ਨਹੀਂ ਕਰੀਦੀ ਹੁੰਦੀ, ਸਵੇਰੇ ਉੱਠਾਂਗੇ ਕੀ ਕੀ ਕੰਮ ਹੁੰਦੇ ਹੈ ਅਤੇ ਉਹੀ ਕਰਾਂਗੇ। ਮੇਰੇ ਹਸਬੈਂਡ ਦੀ ਇਹ ਸੋਚ ਹੈ, ਹੈ ਨਾ। ਅਤੇ ਮੈਂ ਸੋਚ ਲੈਂਦੀ ਹਾਂ, ਉਹ ਕੰਮ ਹੁੰਦਾ ਹੀ ਨਹੀਂ, ਕਦੇ ਵੀ ਨਹੀਂ ਹੁੰਦਾ। <laughs> ਸਵੇਰ ਉੱਠ ਕੇ ਕੁਛ ਨਾ ਕੁਛ ਹੋ ਹੀ ਜਾਂਦਾ ਹੈ ਨਾ। ਅਤੇ ਹੁਣ ਬਸ ਮੈਨੂੰ ਕਹਿੰਦੇ, ਹੁਣ ਸਭ ਤੋਂ ਪਹਿਲਾਂ ਤਾਂ ਮੈਂ ਕੱਪੜੇ ਧੋਤੇ, ਇਹਨਾਂ ਨੇ ਆਪਣਾ, ਹੈ ਨਾ, ਸਮਾਨ ਆਲਤੂ ਫਾਲਤੂ ਬਾਹਰ ਕੱਢਿਆ ਅਤੇ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਸੀ ਕਿ ਜਿਹੜੀਆਂ ਐਵੇਂ ਪਈਆਂ ਸੀ, ਮਤਲਬ ਬੇਕਾਰ ਹੀ ਪਈਆਂ ਸੀਗੀਆਂ, ਉਹ ਕੱਢੀਆਂ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮਸ਼ੀਨ ਦਾ ਪਲੱਗ ਵੀ ਅੱਜ ਠੀਕ ਕਰ ਦਿਉ। ਅਤੇ ਕਹਿੰਦੇ ਲੈ ਫੜਾ, ਤੇਰਾ ਇਹ ਕੰਮ ਕਰ ਦਿੰਦਾ। <laughs> ਮਸ਼ੀਨ ਦੇ ਪਿੱਛੋਂ ਪਾਈਪ ਦੇ ਪਾਣੀ ਵੀ ਨਿਕਲੀ ਜਾਂਦਾ ਸੀ। ਮੈਨੂੰ ਕਹਿੰਦੇ ਲੈ ਇਹ ਵੀ ਠੀਕ ਕਰ ਦਿੰਦਾ। ਅਤੇ ਮੈਂ ਕਿਹਾ ਕੋਲ ਬੈਠ ਕੇ ਕਰਵਾ ਲੈਂਦੀ ਹਾਂ, ਫਿਰ ਇਹਨਾਂ ਨੂੰ ਉੱਠਣਾ ਬੈਠਣਾ ਔਖਾ ਹੋ ਜਾਂਦਾ ਹੈ ਨਾ। ਕੋਈ ਚੀਜ਼ ਜਿਵੇਂ ਇਹਦੇ ਵਿੱਚੋਂ ਨਿਕਲਦੀ ਹੈ ਜਾਂ ਫਿਰ ਸਾਫ਼ ਕਰਨੀ ਹੈ, ਹੈ ਨਾ, ਮੈਂ ਕੋਲ ਬੈਠੀ ਸੀ ਤਾਂ। ਅਤੇ ਹੁਣ ਨਾਸ਼ਤਾ ਪਾਣੀ ਕਰਕੇ ਫਿਰ ਅਸੀਂ, ਹੈ ਨਾ, ਮਤਲਬ ਇਹ ਕੰਮ ਕਰਨ ਲੱਗ ਗਏ। ਪਰ ਅੱਜ ਸਾਰਾ ਦਿਨ ਅਸੀਂ ਲੱਗੇ ਰਹੇ। ਅਸੀਂ ਕਿੰਨੀ ਦੇਰ ਲੱਗੇ ਰਹੇ ਦੱਸ ਨਹੀਂ ਸਕਦੇ। 2-2:30 ਵਜੇ ਤੱਕ ਸਾਨੂੰ, ਅਸੀਂ ਜਿਉਂ ਸਵੇਰ ਦੇ ਲੱਗੇ ਅਤੇ ਸਾਨੂੰ 2-2:30 ਵੱਜ ਗਏ ਸੀ ਅਤੇ ਅੱਜ ਸਾਨੂੰ ਰੋਟੀ ਨੂੰ 4 ਵੱਜ ਗਏ ਸੀਗੇ। ਅਤੇ ਇਹ ਜਿਹੜਾ ਸਟੋਰ ਰੂਮ ਹੈ ਨਾ ਸਾਡਾ ਬਾਹਰ ਵਾਲਾ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਪਈਆਂ ਸੀਗੀਆਂ ਕਾਫੀ ਦੇਰ ਪਹਿਲਾਂ ਤੁਹਾਨੂੰ ਮੈਂ ਦਿਖਾਉਂਦੀ ਹੁੰਦੀ ਸੀ, ਹੈ ਨਾ, ਕੁਛ ਹਾਲਤ ਇਹਦੀ ਨਾ ਦਿਖਾਉਣ ਵਾਲੀ ਹੁੰਦੀ ਨਹੀਂ ਤੇ ਤਾਂ ਨਹੀਂ ਮੈਂ ਦਿਖਾਉਂਦੀ ਹੈਗੀ। ਤੇ ਇਹਦੇ ਵਿੱਚ ਬਹੁਤ ਕਬਾੜ ਪਿਆ ਹੈਗਾ ਤੇ ਜਿਹੜਾ ਅੱਜ ਅਸੀਂ ਕੱਢਿਆ ਹੈਗਾ, ਬਹੁਤ ਸਾਰਾ ਕੱਢਿਆ ਔਰ ਬਹੁਤ ਸਾਰਾ ਅਸੀਂ ਕੱਢਾਂਗੇ। ਹੁਣ ਇੱਕ ਇੱਕ ਚੀਜ਼, ਹੈ ਨਾ, ਇਹਨਾਂ ਨੇ ਦੇਖ ਕੇ ਪਰਖ ਕੇ ਫਿਰ ਮਤਲਬ ਕੱਢੀ। ਹੁਣ ਮੈਂ ਉਹ ਚੀਜ਼ਾਂ ਨਹੀਂ ਕੱਢ ਸਕਦੀ, ਹੈ ਨਾ, ਜਿੱਥੇ ਮੇਰੇ ਹਸਬੈਂਡ ਨੂੰ ਪਤਾ ਜਿਹੜੀਆਂ ਚੀਜ਼ਾਂ ਦਾ, ਉਸ ਚੀਜ਼ਾਂ ਨੂੰ ਮੈਂ ਹੱਥ ਵੀ ਨਹੀਂ ਲਗਾਉਂਦੀ। ਤੇ ਮੈਂ ਕੋਲ ਜਿਵੇਂ ਤੁਹਾਨੂੰ ਦੱਸਿਆ ਨਾ ਬੈਠੀ ਸੀਗੀ, ਤੇ ਮੈਨੂੰ ਕਹਿੰਦੇ ਹੁਣ ਅੱਜ ਆਪਾਂ ਸਾਰੇ ਕੰਮ ਨਿਬੇੜ ਦਾਂਗੇ। ਮੈਂ ਕਿਹਾ ਚਲੋ ਜਿੰਨਾ ਹੁੰਦਾ ਉਨਾ ਹੀ ਆਪਾਂ ਕੰਮ ਨਿਬੇੜ ਦਾਂਗੇ।
ਬਿੱਲ ਦੱਸੋ ਮੈਨੂੰ ਪੜ੍ਹ ਕੇ, ਕਿੰਨੇ ਕਿੰਨੇ ਦੇ ਉਹਨੂੰ ਸਮਾਨ ਲਾਇਆ ਰਾਸ਼ਨ ਵਾਲੇ ਨੇ ਆਪਣੇ ਨੇ?
ਇਹ 'ਚ ਆਟਾ ਦਿੱਤਾ ਹੈਗਾ 350 ਰੁਪਏ ਦਾ। ਗੁੜ ਦਿੱਤਾ ਹੈਗਾ 65 ਰੁਪਏ ਦਾ।
65 ਰੁਪਏ ਕਿਲੋ?
65 ਰੁਪਏ ਕਿਲੋ, ਹਾਂ।
ਕਿਲੋ ਹੀ ਲਿਆਏ ਸੀ ਆਪਾਂ।
ਗਗਨ ਹੈਗਾ 148 ਰੁਪਏ ਦਾ। MRP 210 ਲਿਖਿਆ ਹੋਇਆ।
ਇਹਨੇ ਐਤਕੀ ਮਹਿੰਗਾ ਨਹੀਂ ਲਾਇਆ ਆਪਾਂ ਨੂੰ ਸਮਾਨ?
ਨਾ। ਤੇ ਫੋਰਚੂਨਰ ਹੈਗਾ 125 ਰੁਪਏ ਦਾ ਇੱਕ ਪੈਕਟ।
ਅੱਛਾ।
ਬਲੈਕ ਚਨਾ ਹੈਗਾ 90 ਰੁਪਏ ਕਿਲੋ। ਵਾਈਟ ਚਨਾ ਹੈਗਾ ਜੀ 120 ਰੁਪਏ ਕਿਲੋ।
ਵਾਈਟ ਚਨਾ ਕਿ ਬਲੈਕ ਚਨਾ?
ਵਾਈਟ ਚਨਾ।
ਅੱਛਾ, 120 ਰੁਪਏ।
ਮਾਂਹ ਸਾਬੂਤ ਹੈਗਾ 120 ਰੁਪਏ ਕਿਲੋ। ਰਾਜਮਾ ਚਿਤਰੀ ਵਾਲੇ ਹੈਗੇ ਆ 150 ਰੁਪਏ ਕਿਲੋ।
ਅੱਛਾ। ਕਿੰਨਾ ਬਿੱਲ ਲਾਇਆ ਟੋਟਲ ਉਹਨੇ? ਆਪਾਂ ਕਿੰਨਾ ਦੇ ਕੇ ਆਏ?
ਆਪਾਂ ਦੇ ਕੇ ਆਏ ਸੀਗੇ 928 ਰੁਪਏ।
ਇੱਕ ਹੋਰ ਐਪ ਚੱਲਿਆ, ਕਹਿੰਦੇ ਉੱਥੇ ਸਮਾਨ ਸਸਤਾ ਮਿਲਦਾ ਹੈ।
ਲੈ ਆਓ, ਉੱਥੇ ਕਰਦੇ 10 ਡਾਊਨਲੋਡ ਕਰ ਲੈਣਾ।
ਮੈਂ ਨਾ ਬਿੱਲ ਵੀ ਸੰਭਾਲ ਕੇ ਰੱਖ ਲੈਂਦੀ ਹੁੰਦੀ ਹਾਂ, ਜਿਸ ਟਾਈਮ ਆਪਾਂ ਜਲਦਬਾਜ਼ੀ 'ਚ ਰਾਸ਼ਨ ਵਗੈਰਾ ਲੈ ਕੇ ਆਉਂਦੇ ਹਾਂ ਨਾ, ਤੇ ਮੈਂ ਕਿਹਾ ਦੇਖਣਾ ਚਾਹੀਦਾ ਹੈ ਨਾ ਰਾਸ਼ਨ ਕਿਹਦੇ ਵਿੱਚ ਕਿਹੜੀਆਂ ਚੀਜ਼ਾਂ ਦੇ ਵਿੱਚ ਫਰਕ ਪੈ ਗਿਆ। ਇਹ ਚੀਜ਼ਾਂ ਛੋਟੀਆਂ ਛੋਟੀਆਂ ਦਾ ਮੈਂ ਬਹੁਤ ਧਿਆਨ ਰੱਖਦੀ ਹਾਂ ਔਰ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਦੇਖ ਲੈਂਦੀ ਹਾਂ ਵੀ ਚਲੋ ਹਜੇ ਰੇਟ ਉਨੇ ਹੀ ਹੈ, ਹੈ ਨਾ, ਵਧੇ ਨਹੀਂ। ਤੇ ਇਹ ਵਾਲੀ ਪੇਟੀ ਜਿਹੜੀ ਅਸੀਂ ਕਰੋਨਾ ਤੋਂ ਬਾਅਦ ਮਤਲਬ ਰੱਖੀ ਸੀਗੀ, ਤੇ ਇਹਦੇ ਵਿੱਚ ਸਮਾਨ ਹੈ ਜਿਹੜਾ ਸਾਰਾ ਡਿਸਪੋਜ਼ੇਬਲ ਹੈ, ਪਲੇਟਾਂ, ਗਲਾਸ। ਹੁਣ ਜਿਵੇਂ ਕੋਈ ਗਲੀ ਦੇ ਵਿੱਚ ਚਾਹ ਮੰਗ ਲੈਂਦਾ ਹੈ ਨਾ, ਤੇ ਪੂਰਾ ਸਮਾਨ ਅਸੀਂ ਲਿਆ ਕੇ ਰੱਖਿਆ ਹੋਇਆ ਸੀਗਾ। ਕਰੋਨਾ ਤੋਂ ਬਾਅਦ ਹਲਕਾ ਹਲਕਾ ਰੱਖਣਾ ਸ਼ੁਰੂ ਕੀਤਾ ਸੀਗਾ। ਤੇ ਕੁਛ ਸਮਾਨ ਤਾਂ ਸਾਡੇ ਕਰੋਨਾ ਵੇਲੇ ਦਾ ਹੀ ਪਿਆ ਹੈਗਾ, ਕਿਉਂਕਿ ਉਸ ਟਾਈਮ ਇਸ ਤਰ੍ਹਾਂ ਸੀ ਕੋਈ ਭਾਂਡੇ ਤਾਂ ਆਪਦੇ ਦਿੰਦਾ ਨਹੀਂ ਸੀ, ਹੈ ਨਾ, ਤੇ ਬਾਹਰ ਮੂਹਰੇ ਹੀ ਰੱਖ ਜਾਂਦੇ ਸੀਗੇ ਰੋਟੀ ਪਾਣੀ, ਹੈ ਨਾ, ਤੇ ਫਿਰ ਉਸ ਭਾਂਡਿਆਂ ਨੂੰ ਸਿੱਟ ਦਿੰਦੇ ਸੀ ਆਪਾਂ ਡਿਸਪੋਜ਼ੇਬਲ ਨੂੰ। ਤੇ ਇਸ ਤਰ੍ਹਾਂ ਦਾ ਕੁਛ ਮੈਂ ਸਮਾਨ ਬਸ ਰੱਖ ਲੈਂਦੀ ਹਾਂ ਕਿਸੇ ਕਿਸੇ ਟਾਈਮ ਨਾ, ਵੀ ਚਲੋ ਕਿਸੇ ਨੂੰ ਕੋਈ ਚੀਜ਼ ਦੇਣੀ ਪੈਂਦੀ ਹੈ ਜਾਂ ਕੁਛ ਹੈ। ਫਿਰ ਇਹ ਵੀ ਚੀਜ਼ਾਂ ਵਿੱਚੋਂ ਫਾਲਤੂ ਲਿਫਾਫੇ ਲਫੂਫੇ ਜਿਹੇ ਇਕੱਠੇ ਹੋਏ ਪਏ ਸੀਗੇ, ਮੈਂ ਕਿਹਾ ਚਲ ਇਹਨਾਂ ਨੂੰ ਵੀ ਸਾਫ਼ ਕਰ ਦਿੰਦੀ ਹਾਂ।
Hello friends, ਅਸੀਂ ਦੀਵਾਲੀ ਦੀ ਸਫਾਈ ਹੁਣ ਕੀਤੀ ਹੈ, ਜਿਹੜੀ ਸਾਡੀ ਘਰ ਦੇ ਅੰਦਰ ਵਾਲੀ ਸਫਾਈ ਹੁੰਦੀ ਹੈ, ਅਸੀਂ ਅੱਜ ਕੀਤੀ ਹੈ, ਹਨਾ?
ਇਹ ਕੀ ਕਰਨੇ ਰੱਖਣੀ ਹੈ?
ਅਰੇ, ਸਭ ਚੀਜ਼ਾਂ ਚਾਹੀਦੀਆਂ ਹੁੰਦੀਆਂ।
ਮੈਂ ਜੇ ਰੱਖੀ ਹੁੰਦੀ ਤਾਂ ਕਹਿੰਦੀ ਮੈਂ ਕਿਉਂ ਰੱਖਿਆ ਕਬਾੜ?
ਬੰਦਿਆਂ ਦਾ ਤੇ ਜਨਾਨੀਆਂ ਦੇ ਕਬਾੜ 'ਚ ਫਰਕ ਹੁੰਦਾ ਹੈ। ਜਨਾਨੀ ਕਦੇ ਵੀ ਨਹੀਂ ਚਾਹੁੰਦੀ ਬੰਦਾ ਕਬਾੜ ਘਰੇ ਰੱਖੇ। ਮੈਂ ਤੁਹਾਡੀ ਕਿਉਂ ਚੁਕਾ ਦਾਂ?
ਚੁਕਾ ਦੇ ਮੈਂ ਸਰ, ਕੀ ਕਰਨਾ ਰੱਖ ਕੇ?
ਆ ਖਾਲੀ ਸ਼ੀਸ਼ੇ ਕੀਤੀ ਹੋਈਆਂ ਜਿਹੜੀਆਂ ਧੋਤੀਆਂ ਸੀਗੀਆਂ ਆਪਾਂ।
ਕੀ ਕਰਨੀ ਹੈ?
ਤੇ ਦੁਬਾਰੇ ਮਸਾਲੇ ਕਾਹ ਚ ਪਾਵਾਂਗੇ? ਹੁਣ ਤਾਂ ਜਗ੍ਹਾ ਹੈਗੀ ਹੈ, ਹੁਣ ਤਾਂ ਮੈਂ ਕਿਹਾ ਜਗ੍ਹਾ ਹੈਗੀ ਆਪਣੇ ਕੋਲੇ, ਰੱਖੀ ਜਾਂਦੇ ਆ। ਆ ਤੁਹਾਡੀ ਗੜਵੀ।
ਰੱਖ ਬਾਹਰ।
ਆ ਫੜੋ, ਰੱਖੀ ਰਹਿ ਜਾਂਦੀ ਹੈ।
ਸਵੇਰੇ ਦਿਆਂਗਾ ਪਾਣੀ।
ਆ ਤੁਹਾਡਾ ਪੈਗ ਵਾਲਾ ਨਾਪ।
ਉਹ ਇਹ ਦੇ, ਇਹ ਦੇ, ਇਹ ਦੇ, ਇਹ ਦੇ, ਦੇ, ਦੇ।
ਅਰੇ ਨਾਪ ਮੈਨੂੰ ਆਂਦਾ ਆਈਡੀਆ।
ਰਹਿਣ ਦੇ ਤੂੰ, ਐਂ ਦੇ ਦੇ, ਐਂ ਦੇ ਦੇ।
ਰੋਜ਼ ਤੁਹਾਡੇ ਭਾਜੀ ਨੂੰ ਪੈਗ ਬਣਾ ਕੇ ਦਿੰਨੀ ਆ ਮੈਂ, ਇੱਕ ਬਣਾਉਣਾ, ਅੱਧਾ ਬਣਾਉਣਾ, ਸਾਰਾ ਕੁਝ ਨਾਪ ਤੋਲ ਕੇ ਦਿੰਨੀ ਆ, ਨਾਪ ਦੀ ਲੋੜ ਹੀ ਨਹੀਂ ਹੈ।
ਇਹੋ ਜਿਹੇ ਮਸਤੀ ਭਰੇ ਪਲ ਫੇਰ ਪਤਾ ਨਹੀਂ ਕਦੋਂ ਮਿਲਣਗੇ ਸਾਨੂੰ, ਹਨਾ। ਜੋ ਵੀ ਟਾਈਮ ਮਿਲਦਾ ਹੈ ਤੇ ਬਸ ਅਸੀਂ ਉਹ ਬਿਤਾ ਲੈਂਦੇ ਹੈਗੇ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਹਨਾ, ਕੋਈ ਸਬੱਬ ਦਾ ਦਿਨ ਹੁੰਦਾ ਜਿਸ ਟਾਈਮ ਸਾਡੀ ਮਸਤੀ ਔਰ ਥੋੜ੍ਹਾ ਜਿਹਾ ਕਹਿੰਦੇ ਨਾ ਹਸੀ ਮਜ਼ਾਕ ਵਾਲਾ ਮਾਹੌਲ ਰਹਿੰਦਾ। ਨਹੀਂ ਤਾਂ ਅਕਸਰ ਇਹ ਕੰਮ ਦੇ ਵਿੱਚ ਬਿਜ਼ੀ ਹੁੰਦੇ ਆ। ਮੈਂ ਵੀ ਬਸ ਇਹਨਾਂ ਦਾ ਦੇਖਦੀ ਰਹਿੰਦੀ ਹਾਂ ਵੀ ਕਦੋਂ ਇਹਨਾਂ ਨੂੰ ਟਾਈਮ ਮਿਲੇ, ਹੈ ਨਾ, ਅਤੇ ਕਦੋਂ ਅਸੀਂ ਇਹ ਸਮਾਨ ਸਮੂਨ ਦੇਖੀਏ, ਆਨੇ ਬਹਾਨੇ ਗੱਲਾਂ ਬਾਤਾਂ ਕਰੀਏ, ਇਹੀ ਹੁੰਦਾ ਹੈ ਨਾ। ਇਹਨਾਂ ਦਾ ਵੀ ਦਿਲ ਬੜਾ ਖੁਸ਼ ਹੁੰਦਾ। ਮੈਨੂੰ ਕਹਿ ਦਿੰਦੇ ਆ ਕਿ ਸਕੂਨ ਕਦੋਂ ਮਿਲੂਗਾ, ਹੈ ਨਾ। ਸੋ ਇਹ ਸਕੂਨ ਦੇ ਪਲ ਹੈ ਜਿਹੜੇ ਸਾਨੂੰ ਪਤਾ ਹੀ ਨਹੀਂ ਚੱਲਦਾ, ਹੈ ਨਾ। ਅਤੇ ਇਹ ਬਾਲਟੀ ਜਿਵੇਂ ਤੁਸੀਂ ਦੇਖਿਆ ਨਾ, ਇਹ ਮੈਂ ਕੱਪੜੇ ਦੇ ਕੇ ਲਈ ਸੀਗੀ ਅਤੇ ਜਦੋਂ ਅਸੀਂ ਅਲੱਗ ਹੋਏ ਸੀਗੇ ਅਤੇ ਮੇਰੇ ਕੋਲ ਕੋਈ ਸਮਾਨ ਰੱਖਣ ਵਾਸਤੇ, ਕੱਪੜੇ ਰੱਖਣ ਵਾਸਤੇ ਨਾ ਹੈ ਨਹੀਂ ਸੀਗਾ। ਅਤੇ ਜਿੱਥੇ ਅਸੀਂ ਰਹਿੰਦੇ ਸੀ ਨਾ, ਉੱਥੇ ਇੰਨੇ ਚੂਹੇ ਸੀ ਭਾਈ, ਬਾਹਲੇ ਸੀਗੇ।
ਹੈਲੋ ਦੋਸਤੋ, ਇਹ ਦੇਖੋ, ਇਹ ਵਾਲੀ ਬਾਲਟੀ ਮੈਂ ਕੱਪੜੇ ਦੇ ਕੇ ਲਈ ਸੀ, ਹਨਾ। ਹਮ ਤੇਰੇ ਬਿਨ। ਜਗ੍ਹਾ ਹੈਗੀ ਹੈ ਤਾਂ ਸਮਾਨ ਰੱਖੀ ਜਾਂਦੇ ਆ। ਕੱਲ ਨੂੰ ਰੱਬ ਨੇ ਕਿੰਨੀ ਜਗ੍ਹਾ ਦੇਣੀ ਹੈ, ਫਿਰ ਆਪਾਂ ਕੱਢ ਦਾਂਗੇ ਸਮਾਨ, ਹਨਾ।
ਫਿਰ ਅਸੀਂ ਸਭ ਸਮਾਨ ਕੱਢ ਦੇਣਾ। ਰੱਬ ਨੇ ਕਿੱਥੇ ਸਾਨੂੰ ਜਗ੍ਹਾ ਦੇਣੀ ਹੈ, ਉਸ ਹਿਸਾਬ ਨਾਲ ਸਮਾਨ ਰੱਖਾਂਗੇ, ਬਾਕੀ ਸਭ ਕੱਢ ਦਾਂਗੇ ਦੋਸਤੋ। ਤੁਹਾਡਾ ਸਾਰਿਆਂ ਜਣੇ ਦਾ ਆਸ਼ੀਰਵਾਦ ਹੋਇਆ, ਸਾਡਾ ਮਕਾਨ ਬਣ ਜੂਗਾ, ਹੈ ਨਾ ਵੀ? ਕੋਈ ਇਹ ਥੋੜੀ ਹੁੰਦਾ ਕਿ YouTube ਤੇ ਆਏ ਆ ਤਾਂ ਅਸੀਂ ਮਕਾਨ ਬਣਾਉਣ ਵਾਸਤੇ ਆਏ ਆ, ਹੈ ਨਾ? ਨਹੀਂ, ਕਿਸਮਤ ਕਿੱਥੋਂ ਵੀ ਰੱਬ ਖੋਲ ਦੇ, ਕਹਿਣ ਦਾ ਹੀ ਮਤਲਬ ਹੁੰਦਾ ਹੈ।
ਸਭ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ, ਵਕਤ ਆਨੇ ਦੋ। ਥੋੜਾ ਥੋੜਾ ਕਰਦੇ ਇੰਨਾ ਸਮਾਨ ਹੋ ਗਿਆ, ਮੈਂ ਕਹਿੰਦੀ ਆ ਅੱਜ ਐਸੀ ਨੌਬਤ ਆ ਗਈ ਕਿ ਅਸੀਂ ਸਮਾਨ ਆਪਣਾ ਘਟਾ ਰਹੇ ਹੈਗੇ ਆ ਤੇ ਬਸ ਜ਼ਰੂਰਤ ਜ਼ਰੂਰਤ ਦਾ ਹੀ ਸਮਾਨ ਰੱਖਾਂਗੇ, ਬਾਕੀ ਸਾਰਾ ਸਮਾਨ ਅਸੀਂ ਕੱਢਣ ਲੱਗੇ ਹਾਂ, ਠੀਕ ਹੈ। ਤੇ ਪਰਮਾਤਮਾ ਕਰੇ ਜਲਦੀ ਤੋਂ ਜਲਦੀ ਜੋ ਚੀਜ਼ ਚਾਹੁੰਦੇ ਉਹ ਚੀਜ਼ ਹੋ ਜੇ। ਤੇ ਬਸ ਕੁਝ ਚੀਜ਼ਾਂ ਐਸੀਆਂ ਕਿ ਆਪਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਹੁਣ ਇਹਨਾਂ ਦੀ ਲੋੜ ਨਹੀਂ ਹੈਗੀ, ਹੈ ਨਾ, ਤੇ ਇਹਨਾਂ ਨੂੰ ਕੱਢ ਦੇਣਾ ਹੀ ਜ਼ਰੂਰੀ ਹੈ। ਹੁਣ ਬਸ ਮੈਂ ਅੱਜ ਨਾ ਸਿਰ ਧੋਤਾ ਸੀਗਾ ਥੋੜਾ ਤੇਲ ਲਾ ਕੇ, ਕਿਉਂਕਿ ਬਹੁਤ ਜ਼ਿਆਦਾ ਡਸਟ, ਸਾਰਾ ਜਿਹੜਾ ਆਪਣਾ ਸਟੋਰ ਹੈ ਨਾ, ਡਸਟ ਇੰਨੀ ਸੀ ਅੰਦਰ ਨਾ, ਜਿਵੇਂ ਤੁਹਾਨੂੰ ਦੱਸਦੀ ਹਾਂ ਨਾ ਵੀ ਮਿੱਟੀ ਦਾ ਜਿਵੇਂ ਉਹ ਘੂਨਾ ਜਿਹਾ ਨਹੀਂ ਲੱਗ ਜਾਂਦਾ ਹੈਗਾ, ਉਸ ਟਾਈਪ ਦਾ ਸੀਗਾ ਕੁਛ।
ਉਹ ਯਾਰ, ਸਵੇਰੇ ਇੱਧਰ ਕੰਮ ਲੱਗ ਗਿਆ ਨਾ।
ਹੈਂ?
ਸਵੇਰੇ ਕੰਮ ਲੱਗ ਗਿਆ ਇੱਧਰ।
ਹਾਂ, ਚੱਲ ਕੰਮ ਵੀ ਤਾਂ ਜ਼ਰੂਰੀ ਸੀ।
ਬਾਹਰ ਚਾਹ ਪੀਂਦੇ, ਬਾਹਰ ਚਾਹ ਪੀਂਦੇ ਪੀਂਦੇ ਲੱਗ ਗਏ ਇੱਧਰ।
ਹਾਂ, ਸਵੇਰ ਦੇ ਆਪਾਂ ਚਾਹ ਪੀਣ ਤੋਂ ਬਾਅਦ ਲੱਗੇ ਪਏ ਆ। ਬਹੁਤ ਸਾਰੇ ਕੰਮ ਕਰਨੇ ਸੀ। ਆ ਦੇਖਿਓ, ਗਲਾ ਮੇਰਾ ਸੋਹਣਾ ਬਣਿਆ ਹੈ। ਇੱਕ ਚਿਪਸ ਦਾ ਵੀ ਪੈਕਟ ਲਿਆਇਓ।
ਝਾੜ ਪੂੰਝ ਕਰਦੇ ਕਰਦੇ ਇੰਨਾ ਸਿਰ ਭਰ ਗਿਆ ਸੀਗਾ। ਕੁਛ ਵੈਸੇ ਵੀ ਮੇਰਾ ਸਿਰ ਧੋਣ ਵਾਲਾ ਸੀ, ਤੇਲ ਲਾਇਆ। ਪਹਿਲਾਂ ਸੋਚਿਆ ਸੀ ਇਹਨਾਂ ਕੋਲ ਅੱਜ ਤੇਲ ਲਵਾ ਲੈਂਦੇ, ਪਰ ਕੰਮ ਬਹੁਤ ਜ਼ਿਆਦਾ, ਇਹ ਵੀ ਥੱਕ ਚੁੱਕੇ ਸੀ, ਮੈਂ ਵੀ ਥੱਕ ਗਈ ਸੀ। ਬਸ ਫਿਰ ਫਟਾਫਟ ਮਤਲਬ ਮੈਂ ਨਹਾਉਣ ਦੀ ਕੀਤੀ। ਮੈਂ ਕਿਹਾ ਨਹਾ ਕੇ ਨਾ ਫਿਰ ਇਹ ਵਾਲਾ ਸੂਟ ਮੈਂ ਅੱਜ ਨਵਾਂ ਪਾਇਆ ਸੀ, ਕਾਲੀ ਸਲਵਾਰ ਨਾਲ ਦਾ ਇਹ ਵਾਲਾ ਆਪਾਂ ਕਮੀਜ਼ ਸਵਾਇਆ ਸੀਗਾ ਤੇ ਇਹ ਸਵਾ ਕੇ ਰੱਖਿਆ ਪਿਆ ਸੀ। ਮੈਂ ਕਿਹਾ ਪਾ ਲੈਂਦੇ, ਹੁਣ ਮੌਸਮ ਚੇਂਜ ਹੈ, ਹਨਾ, ਮਿਕਸ 'ਚ ਵੀ ਕੱਪੜੇ ਪੈ ਜਾਣਗੇ, ਪਰ ਇਹ ਪਿਓਰ ਕੋਟਨ ਦਾ ਹੈ। ਤੇ ਹੁਣ ਆਪਾਂ ਆ ਗਏ ਆ, ਹਨਾ, ਥੋੜਾ ਬਹੁਤਾ ਹਲਕਾ ਫੁਲਕਾ ਜਿਹਾ ਤਿਆਰ ਹੋ ਕੇ। ਤੇ ਦੁਪੱਟਾ ਮੈਂ ਰੈੱਡ ਹੀ ਲੈ ਲਿਆ ਸੀ, ਮੈਨੂੰ ਨਾ ਪਤਾ ਨਹੀਂ ਕਿਉਂ ਅੱਛਾ ਹੀ ਰੈੱਡ ਲੱਗਦਾ ਦੁਪੱਟਾ। ਤੇ ਆਲੂ ਦੀ ਸਬਜ਼ੀ ਬਣਾਈ ਸੀ, ਜਿਵੇਂ ਤੁਸੀਂ ਦੇਖਿਆ ਨਾ, ਸੁੱਕੇ ਆਲੂ ਬਣਾਏ ਸੀਗੇ, ਨਾਲ ਰੋਟੀਆਂ ਬਣਾਈਆਂ ਸੀ। ਬਸ ਅੱਜ ਦਾ ਆਪਣਾ ਇਹੀ ਲੰਚ ਸੀਗਾ।
ਕਾਲੇ ਰੰਗ ਦਾ ਪਲੰਗ ਮੇਰਾ ਸੱਚੇ ਦਾ ਲਿਆਂਦਾ, ਨੀ ਮੈਂ ਝੂਮ ਝੂਮ, ਨੀ ਮੈਂ ਝੂਮ ਝੂਮ ਰੱਖਦੀ ਫਿਰਾਂ ਕਿ ਪੱਪਾ ਪਾਰ ਨੱਚਦੇ ਫਿਰਾਂ। ਇਹ ਸਟੈਪ ਭੁੱਲ ਗਈ ਹੈ ਨਾ, ਭੁੱਲ ਜਾਂਦੀ ਹਾਂ ਮੈਂ।
ਮੇਰਾ ਸੂਟ ਦੱਸ ਦਿਓ, ਦੁਪੱਟਾ ਨਹੀਂ ਨਾਲ ਦਾ ਲਿਆ, ਰੈੱਡ ਹੀ ਸੋਹਣਾ ਲੱਗਦਾ ਮੈਨੂੰ। ਨਵਾਂ ਸੂਟ ਪਾਇਆ ਅੱਜ ਮੈਂ। ਅੱਜ ਬਹੁਤ ਜ਼ਿਆਦਾ ਥਕਾਵਟ ਹੋ ਗਈ, ਕੰਮ ਵਾਧੂ ਸੀ ਭਾਈ, ਕਰਨਾ ਹੀ ਆਪਾਂ ਸੀ, ਕਿਸੇ ਨੇ ਕਰਨਾ ਥੋੜੀ ਸੀਗਾ। ਬਸ ਹੁਣ ਰੋਟੀ ਬਣਾ ਕੇ ਘੰਟਾ 2 ਘੰਟੇ ਰੈਸਟ ਕਰਾਂਗੇ ਬਸ। ਸ਼ਾਮ ਨੂੰ ਜਾਵਾਂਗੇ ਕਿਤੇ ਮਾੜਾ ਮੋਟਾ ਘੁੰਮਣ ਘਾਮਣ। ਹੈਂ। ਕਾਲੇ ਰੰਗ ਦਾ ਪਰਾਂਦਾ। ਇਹ ਨਾ ਆਲੂ ਭੁਰਭੁਰੇ ਹੈ, ਆਲੂ ਭੁਰਭੁਰੇ ਹੈ। ਇਹ ਮਤਲਬ ਢੱਕਣੇ ਨਹੀਂ ਪੈਂਦੇ, ਢੱਕਾਂਗੇ ਨਾ ਘੋਲੂਆ ਬਣ ਜੂਗਾ। ਕੱਪੜੇ ਚੱਕ ਤੇ ਕੰਮ ਸਾਰਾ ਨਿਬੜ ਗਿਆ, ਬਹਿ ਜਾਂਦੀ ਤਾਂ ਬਹਿ ਜਾਂਦੀ। ਅੱਜ ਦੀ ਵੀਡੀਓ ਜ਼ਰੂਰ ਦੱਸਿਓ ਚੰਗਾ। ਬਸ ਇੰਨੀ ਕੁ ਵੀਡੀਓ ਬਣਾਉਂਗੀ ਜਿੰਨੀ ਤੁਹਾਡੇ ਕੋਲੋਂ ਦੇਖ ਸਕੋ ਤੁਸੀਂ, ਠੀਕ ਹੈ। ਸ਼ਾਰਟ ਵੀਡੀਓ ਵੀ ਪਾਤੀ ਆ ਮੈਂ, ਤੇ ਜ਼ਰੂਰ ਦੱਸਿਆ ਕਰੋ, ਠੀਕ ਹੈ, ਵਲੌਗ ਕਿਸ ਤਰ੍ਹਾਂ ਬਣਦਾ ਹੈ। ਪਹਿਲੀ ਵਾਰ ਅਗਰ ਤੁਸੀਂ ਵਲੌਗ ਦੇਖ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਦਿਲ ਤੋਂ ਰਿਕਵੈਸਟ ਹੈ ਤੁਹਾਡੇ ਸਾਰਿਆਂ ਦੇ ਅੱਗੇ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਭਾਈ, ਹੈ ਨਾ। ਪਰਮਾਤਮਾ ਕਰੇ ਤੁਹਾਡੇ ਸਾਰਿਆਂ ਦੀ ਦੁਆਵਾਂ ਨਾਲ ਆਪਣੀ ਮਿਹਨਤ ਹੋਰ ਵੀ ਪੱਲੇ ਪਵੇ, ਹਨਾ। ਸਾਰੇ ਦਿਨ ਦੀ ਆਪਣੀ ਮਿਹਨਤ ਹੁੰਦੀ ਹੈ, ਨਹੀਂ? ਮਿਲਦੇ ਹਾਂ ਫਿਰ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਲੈ ਕੇ, ਠੀਕ ਹੈ। ਉਨੀ ਦੇਰ ਵਾਸਤੇ ਬਾਏ ਬਾਏ। ਵਲੌਗ ਜ਼ਰੂਰ ਦੱਸਿਆ ਕਰੋ, ਠੀਕ ਹੈ। ਵੱਧ ਤੋਂ ਵੱਧ ਮੈਸੇਜ ਕਰਕੇ ਦੱਸਿਆ ਕਰੋ ਤੁਹਾਨੂੰ ਕੀ ਕੀ। ਓਕੇ ਜੀ, ਬਾਏ ਬਾਏ। ਕੱਲ੍ਹ ਨੂੰ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ। ਵਾਲ ਵੀ ਖੋਲ੍ਹਣੇ, ਗਿੱਲੇ ਹੀ ਪਏ ਆ ਹਜੇ ਮੇਰੇ। Bye bye, bye bye.
ਅੱਜ ਸਾਡਾ ਭਾਈ ਦਿਨ ਬਹੁਤ ਵਧੀਆ ਰਿਹਾ, ਹਸੀ ਮਜ਼ਾਕ ਵਾਲਾ ਰਿਹਾ ਤੇ ਕੁਛ ਅਸੀਂ ਜਿਹੜਾ ਕੰਮ ਦੀਵਾਲੀ ਵਾਲੇ ਨਹੀਂ ਕਰ ਪਾਏ, ਉਹ ਅੱਜ ਅਸੀਂ ਕੀਤਾ, ਹਨਾ। ਸਵੇਰ ਦੇ ਅਸੀਂ ਲੱਗੇ ਸੀਗੇ 6 ਵਜੇ ਦੇ ਉੱਠ ਕੇ, ਤੇ ਇਹਨਾਂ ਨੇ ਪਾਣੀ ਲਾਤਾ ਸੀ। ਮੈਂ ਕਹਿ ਤਾ ਸੀਗਾ ਇਹਨਾਂ ਨੂੰ ਵੀ ਤੁਸੀਂ ਮੇਰੇ ਉੱਠਣ ਤੋਂ ਪਹਿਲਾਂ ਪਾਣੀ ਲਾ ਦਿਓ। ਫਿਰ ਬਸ ਇਹਨਾਂ ਨੇ ਬਰੱਸ਼ ਕਰ ਲਿਆ, ਮੈਂ ਕਰ ਲਿਆ, ਤੇ ਫਿਰ ਮੈਂ ਮਸ਼ੀਨ ਲਗਾਤੀ। ਜਿਵੇਂ ਤੁਸੀਂ ਦੇਖਿਆ, ਚਾਰ ਪੰਜ ਆਪਣੀਆਂ ਚਾਦਰਾਂ ਧੋਣ ਵਾਲੀਆਂ ਹੋਈਆਂ ਪਈਆਂ ਸੀਗੀਆਂ। ਦੀਵਾਲੀ ਵੇਲੇ ਮੈਂ ਧੋਤੀਆਂ ਨਹੀਂ ਸੀਗੀਆਂ, ਕਿਉਂਕਿ ਮੈਨੂੰ ਥਕਾਵਟ ਬਹੁਤ ਜ਼ਿਆਦਾ ਔਰ ਤਬੀਅਤ ਵੀ ਮੇਰੀ ਇੰਨੀ ਠੀਕ ਨਹੀਂ ਸੀਗੀ। ਬਸ ਇਸ ਤਰ੍ਹਾਂ ਜਿਹੜੇ ਜ਼ਰੂਰੀ ਕੰਮ ਸੀ ਉਹ ਆਪਾਂ ਕਰ ਲਏ, ਹੈ ਨਾ। ਕਿਸੇ ਟਾਈਮ ਨਹੀਂ ਜੀਅ ਕਰਦਾ, ਫਿਰ ਮੈਂ ਰੱਖ ਦਿੰਦੀ ਹੁੰਦੀ, ਛੱਡ ਦਿੰਦੀ ਹੁੰਦੀ ਹਾਂ। ਤੇ ਨਾਲ ਨਾਲ ਤਾਂ ਕੰਮ ਚੱਲਦਾ ਹੀ ਰਹਿੰਦਾ, ਕਦੇ ਕੱਪੜਿਆਂ ਦਾ ਹੋ ਗਿਆ, ਕਦੇ ਕੁਛ ਹੋ ਗਿਆ। ਪਰ ਜਿਹੜੇ ਅੱਜ ਦੇ ਕੰਮ ਕੀਤੇ ਆ, ਇਹ ਮੈਂ ਆਪਣੇ ਹਸਬੈਂਡ ਦੇ ਨਾਲ, ਹੈ ਨਾ, ਜਾਂ ਮੇਰੇ ਹਸਬੈਂਡ ਨੇ ਮੇਰੇ ਨਾਲ, ਹੈ ਨਾ, ਸਾਂਝੇ ਕਰਕੇ ਇਹ ਕੰਮ ਸਾਰੇ ਕੀਤੇ ਆ ਇੱਕ ਦੂਜੇ ਦੇ ਨਾਲ, ਹੈ ਨਾ, ਰਜ਼ਾਮੰਦੀ ਦੇ ਨਾਲ ਮਤਲਬ ਇਹ ਕੰਮ ਕੀਤੇ ਆ ਵੀ ਕਿਹੜੀ ਚੀਜ਼ ਸਾਨੂੰ ਚਾਹੀਦੀ, ਕਿਹੜੀ ਨਹੀਂ ਚਾਹੀਦੀ, ਹੈ ਨਾ। ਅਤੇ ਬਸ ਇਸ ਤਰ੍ਹਾਂ ਦਾ ਟਾਈਮ ਹੁੰਦਾ ਨਾ ਜਿਹੜਾ, ਉਹ ਕਿਸੇ ਵੇਲੇ ਸਬੱਬ ਨਾਲ ਸਾਨੂੰ ਮਿਲਦਾ ਦੋਨਾਂ ਜਣਿਆਂ ਨੂੰ। ਅਤੇ ਨਹੀਂ ਤਾਂ ਬਸ ਇਹ ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿੰਦੇ, ਮੈਂ ਆਪਣੇ ਕੰਮ ਦੇ ਵਿੱਚ ਬਿਜ਼ੀ ਰਹਿੰਦੀ ਹਾਂ, ਬਾਕੀ ਸਾਰੇ ਕੰਮ ਅਸੀਂ ਛੱਡ ਦਿੰਦੇ ਹੁੰਦੇ ਹਾਂ। ਅਤੇ ਅੱਜ ਬਹੁਤ ਸਾਰਾ ਸਮਾਨ ਅਸੀਂ ਕੱਢਿਆ ਅਤੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਉਸ ਸਮਾਨ ਦੀ ਜ਼ਰੂਰਤ ਸੀ, ਫਿਰ ਸ਼ਾਮ ਨੂੰ ਅਸੀਂ ਵੰਡਿਆ ਏ। ਅਤੇ ਉਹ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ, ਕਿਉਂਕਿ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਿਆ ਸੀ। ਜਿਸ ਤਰ੍ਹਾਂ ਆਪਾਂ ਕੱਪੜੇ ਕੱਢਦੇ ਹਾਂ, ਉਵੇਂ ਹੀ ਆਪਾਂ ਨੂੰ ਘਰ ਦਾ ਸਮਾਨ ਕੱਢਣਾ ਪੈਂਦਾ। ਜ਼ਰੂਰੀ ਨਹੀਂ ਹੁੰਦਾ ਫਾਹਾ ਲੈਣਾ ਦੀਵਾਲੀ ਵਾਲੇ ਦਿਨ ਹੀ ਲੈਣਾ ਜਾਂ ਦੀਵਾਲੀ ਤੋਂ ਪਹਿਲਾਂ ਹੀ ਲੈਣਾ, ਆਪਾਂ ਆਹ ਕੱਢਣਾ, ਉਹ ਕੱਢਣਾ। ਅਤੇ ਕਈ ਚੀਜ਼ਾਂ ਇਸ ਤਰ੍ਹਾਂ ਆਰਾਮ ਨਾਲ ਦੇਖਣ ਪਰਖਣ ਵਾਲੀਆਂ ਹੁੰਦੀਆਂ, ਹੈ ਨਾ। ਜਿਵੇਂ ਕਾਗਜ਼ ਪੱਤਰ, ਹੋਰ ਲਟਣ ਪਟਣ ਸਮਾਨ ਹੋ ਗਿਆ, ਉਹ ਆਪਾਂ ਦੇਖ ਕੇ ਪਰਖ ਕੇ ਫੇਰ ਹੀ ਉਸ ਤੋਂ ਬਾਅਦ, ਹੈ ਨਾ, ਆਪਾਂ ਸਿੱਟਦੇ ਹਾਂ। ਅਤੇ ਅੱਜ ਸਾਡੇ ਉਹ ਕੰਮ ਹੋ ਗਏ ਜਿਹੜੇ ਦਿਖਣ ਵਾਲੇ ਨਹੀਂ ਸੀਗੇ, ਹੈ ਨਾ। ਦੇਖਣ ਵਾਲੇ ਕੰਮ ਤਾਂ ਆਪਾਂ ਰੋਜ਼ ਹੀ ਕਰਦੇ ਹਾਂ, ਸਹੀ ਹੈ ਨਾ। ਅੱਜ ਦਾ ਵਲੋਗ ਕਿਵੇਂ ਲੱਗਿਆ ਜ਼ਰੂਰ ਦੱਸ ਦਿਓ, ਠੀਕ ਹੈ। ਕੱਲ੍ਹ ਨੂੰ ਫੇਰ ਮਿਲਾਂਗੇ, ਉਨੀ ਦੇਰ ਵਾਸਤੇ ਬਾਏ ਬਾਏ।